ਅੱਜ ਅਸੀਂ ਆਪਣੇ ਸਾਰੇ ਇਕਤਾਲੀ, ਸਾਡੇ ਇਕਤਾਲੀ ਦੇ ਇਕਤਾਲੀ ਕਾਉਂਸਲਰ ਅਸੀਂ ਇਕੱਠੇ ਹੋਏ ਹਾਂ ਔਰ ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਕਿ ਅਸੀਂ ਡੇਲੀ ਲੋਕਾਂ ਆਪਣੀ ਜਿਹੜੀ ਸਟਰੈਂਥ ਹੈ ਸਾਡੀ ਅੱਜ ਵੀ ਔਰ ਇਲੈਕਸ਼ਨ ਵਾਲੇ ਦਿਨ ਜਿੱਦਣ ਸਾਡੀ ਸਹੁੰ ਚੁੱਕ ਸਮਾਗਮ ਹੋਇਆ ਹੈ ਔਰ ਉਸ ਦਿਨ ਵੀ ਅਸੀਂ ਇਕਤਾਲੀ ਇਕੱਠੇ ਸੀ ਔਰ ਅੱਜ ਵੀ ਅਸੀਂ ਇਕਤਾਲੀ ਇਕੱਠੇ ਹਾਂ। ਸੋ ਅੱਜ ਫਸਟ ਡੇ ਅਸੀਂ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ, ਸਾਰਿਆਂ ਨਾਲ ਵਨ ਟੂ ਵਨ ਕੀਤਾ ਹੈ ਔਰ ਮੈਂ ਜਿੱਥੇ ਸਾਰਿਆਂ ਦਾ ਇੱਥੇ welcome ਕਰਦਾ ਕਾਰਪੋਰੇਸ਼ਨ ਹਾਊਸ ਦਾ, ਆਪਣੇ ਕਾਂ- ਅ, ਕਾਂਗਰਸ ਦੇ ਕਾਉਂਸਲਰਸ ਦਾ, ਉੱਥੇ ਅੱਜ ਅਸੀਂ ਦੇਖਿਆ ਹੈ ਕਿ ਅੱਜ ਲਗਭਗ ਅਸੀਂ ਦੋ ਵਜੇ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ, ਸਾਰੇ ਦਫ਼ਤਰ ਦੇ ਤਾਲੇ ਲੱਗੇ ਹੋਏ ਨੇ, ਵਰਕਿੰਗ ਡੇ ਹੈਗਾ ਹੈ, ਕੋਈ ਵੀ ਅਫਸਰ ਮੌਜੂਦ ਨਹੀਂ ਹੈ ਸਵਾਏ ਅਸਿਸਟੈਂਟ ਕਮਿਸ਼ਨਰ ਤੋਂ, ਇੱਥੇ ਕੋਈ ਅਫਸਰ ਨਹੀਂ। ਸੋ ਅਸੀਂ ਇਹ ਵੇਖਣ ਵਾਸਤੇ ਆਏ ਸੀ ਔਰ ਸਾਰੇ ਕਾਉਂਸਲਰਾਂ, ਦੇਖੋ ਅਸੀਂ ਕਾਉਂਸਲਰ ਹਾਂ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਨੇ ਸਾਨੂੰ ਕੰਮ ਕਹਿਣਾ ਹੈ ਆਪਣੀ ਆਪਣੀ ਵਾਰਡਾਂ ਦੇ ਡਿਵੈਲਪਮੈਂਟ ਦੇ ਕੰਮ ਵਾਸਤੇ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਕੋਈ ਅ- ਨਾ ਕਮਿਸ਼ਨਰ ਹੈ, ਨਾ ਹੀ ਕੋਈ ਹੋਰ ਅਫਸਰ ਇੱਥੇ ਮਿਲਣ ਵਾਲਾ ਹੈ, ਸਾਰੇ ਦਫ਼ਤਰਾਂ ਨੂੰ ਤਾਲੇ ਲੱਗੇ ਹੋਏ ਨੇ।
ਵਿਕਾਸ ਜੀ, ਕੋਈ ਕਮਿਸ਼ਨਰ ਨਾਲ ਗੱਲ ਹੋਈ ਕੋਈ?
ਕਮਿਸ਼ਨਰ ਸਾਹਿਬ ਕਹਿੰਦੇ ਜੀ ਅੰਮ੍ਰਿਤਸਰ ਨਹੀਂ ਹੈਗੇ।
ਅੱਛਾ ਸਰ, ਇੱਥੇ ਤੁਸੀਂ ਬਕਾਇਦਾ ਰੋਜ਼ ਏਦਾਂ ਬੈਠਕ ਕਰਿਆ ਕਰੋਗੇ ਕਿ ਅੱਜ ਸੰਕੇਤਿਕ ਹੈ?
ਦੇਖੋ, ਇਹ ਸਾਡਾ ਆਪਣਾ ਅਸੀਂ ਚੁਣੇ ਹੋਏ ਸਾਡਾ ਕਾਰਪੋਰੇਸ਼ਨ ਹਾਊਸ ਹੈ, ਅਸੀਂ ਕਿਸੇ ਵੇਲੇ ਵੀ ਆ ਸਕਦੇ ਹਾਂ। ਅਸੀਂ ਵਰਕਿੰਗ ਡੇ ਤੇ ਕਿਸੇ ਟਾਈਮ ਵੀ ਇੱਥੇ ਇਕੱਠੇ ਆ ਸਕਦੇ ਹਾਂ, ਚਾਹੇ ਇਕੱਲਾ ਕੋਈ ਵੀ ਕਾਉਂਸਲਰ, ਜੇ ਉਹਨੂੰ ਕੋਈ ਮੁਸ਼ਕਲ ਆ ਰਹੀ ਹੈ, ਉਹ ਕਿਸੇ ਵੀ ਅਫਸਰ ਦਾ ਦਰਵਾਜ਼ਾ ਖੋਲ੍ਹ ਕੇ ਉਹਦੇ ਆਫਿਸ ਜਾ ਕੇ ਆਪਣੀ ਵਾਰਡ ਦੀ ਮੁਸ਼ਕਲ ਦੱਸ ਸਕਦਾ ਹੈ। ਸੋ ਅੱਜ ਅਸੀਂ ਜਿੱਥੇ ਇਕੱਠੇ ਹੋਏ ਹਾਂ, ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਸਾਰੇ ਮੀਡੀਆ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਮੇਅਰ ਬਣਾਇਆ, ਸੋ ਅਸੀਂ ਉਹਨੂੰ ਆਪਣਾ ਮੇਅਰ ਨਹੀਂ ਮੰਨਦੇ। ਉਹ ਧੱਕੇ ਨਾਲ ਉਦਣ ਮੇਅਰ ਬਣਿਆ, ਸਾਰੀ ਪ੍ਰੈਸ ਨੂੰ ਵੀ ਪਤਾ ਹੈ, ਸਾਰੇ ਸ਼ਹਿਰ ਨੂੰ ਵੀ ਪਤਾ ਹੈ, ਸਾਰੇ ਪੰਜਾਬ ਨੂੰ ਪਤਾ ਹੈ ਜਿਸ ਤਰੀਕੇ ਨਾਲ ਉਦਣ ਉਹ ਮੇਅਰ ਅਪਾਇੰਟ ਹੋਇਆ ਹੈ। ਨਾ ਤੇ ਉੱਥੇ ਕੋਈ VOTING ਹੋਈ ਹੈ, ਨਾ ਉੱਥੇ ਕਿਸੇ ਦਾ ਹੱਥ ਖੜਾ ਕਰਾਇਆ ਗਿਆ, ਨਾ ਕੱਲ ਬੈਲਟ ਪੇਪਰ। ਕੱਲ ਤੁਸੀਂ ਦੇਖਿਆ ਹੋਵੇਗਾ ਪ੍ਰੈਸ ਵਾਲਿਆਂ ਨੇ, ਸਾਰਿਆਂ ਨੇ, ਭਰਾਵਾਂ ਨੇ, ਕਿ ਚੰਡੀਗੜ੍ਹ ਦੀ ਇਲੈਕਸ਼ਨ ਹੋਈ ਹੈ, ਸਾਰੇ ਚੈਨਲਾਂ 'ਚ ਲਾਈਵ ਟੈਲੀਕਾਸਟ ਹੋਇਆ VOTING ਦਾ। ਲੱਕੀ ਬਾਜੀ, ਦੇਖਿਆ ਆਪਾਂ ਸਾਰਿਆਂ ਨੇ, ਉਹ ਪ੍ਰੋਸੈਸ ਹੁੰਦਾ ਹੈ। ਇੱਥੇ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਉੱਥੇ ਵੀਡੀਓਗ੍ਰਾਫੀ ਹੋਣੀ ਸੀ। ਅਸੀਂ ਚੈਲੰਜ ਕਰਦੇ ਹਾਂ, ਅ ਮੈਂ ਚੈਲੰਜ ਕਰਦਾ, ਸਾਰੇ ਕਾਉਂਸਲਰ ਬੈਠੇ, ਅਸੀਂ ਚੈਲੰਜ ਕਰਦੇ ਹਾਂ, ਅੱਜ ਵੀ ਤੁਸੀਂ ਆਪਣੇ ਸਾਰੇ ਕਾਉਂਸਲਰ ਇੱਕ ਸਾਈਡ ਤੇ ਬਹਾ ਦਿਓ, ਅਸੀਂ ਆਪਣੇ ਬਹਾ ਦਿੰਦੇ ਹਾਂ, ਜਿਹਦੀ ਸਟਰੈਂਥ ਜ਼ਿਆਦਾ ਹੋਏਗੀ ਉਹ ਮੇਅਰ ਮੰਨਣ ਨੂੰ ਤਿਆਰ ਹੋਏਗਾ ਉਹ ਪਾਰਟੀ।
ਪਰ ਵਿਕਾਸ ਜੀ, ਜਿਹੜੇ ਪਰਚੇ ਹੋਏ, ਜਿਹੜਾ ਵਾਕਿਆ ਹੋਇਆ ਵਾ, ਕਿਹੜੇ ਕਾਉਂਸਲਰ ਹੈਗੇ ਆ ਕੋਈ ਨਾਂ ਨਹੀਂ ਕਰਦੇ ਵਿੱਚ ਹੈ?
ਉਸ ਟੌਪਿਕ ਦੇ ਵਿੱਚ ਅਸੀਂ ਸਾਰੇ ਕਾਉਂਸਲਰਾਂ ਨੇ ਹੁਣ ਮੀਟਿੰਗ ਕੀਤੀ ਹੈ। ਮੈਂ ਪਹਿਲੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਲੋਕਾਂ ਦੇ ਚੁਣੇ ਹੋਏ ਅਸੀਂ ਪਚਾਸੀ ਨੁਮਾਇੰਦੇ ਸ਼ਹਿਰ ਦੇ ਕਾਉਂਸਲਰ ਹੈ, ਪਚਾਸੀ ਬੰਦੇ, ਔਰ ਇਹ ਕਹਿੰਦੇ ਅਣਪਛਾਤੇ ਕਾਉਂਸਲਰ। ਕਾਉਂਸਲਰ ਵੀ ਕਦੀ ਅਣਪਛਾਤੇ ਹੋਏ ਨੇ, ਮੈਨੂੰ ਦੱਸੋ? ਜੇ ਇਹਨਾਂ ਨੂੰ ਕਾਉਂਸਲਰਾਂ ਦੀ ਪਛਾਣ ਨਹੀਂ ਤੇ ਇਹ ਸ਼ਹਿਰ ਦੀ ਜਿਹੜੀ ਸਾਡੀ ਸਤਾਰਾਂ, ਅਠਾਰਾਂ, ਵੀਹ ਲੱਖ ਦੀ ਆਬਾਦੀ ਹੈ, ਉਹਨਾਂ ਬਾਰੇ, ਉਹਨਾਂ ਵਿਚਾਰਿਆਂ ਬਾਰੇ ਕੌਣ ਸੋਚੇਗਾ? ਇਹ ਮੈਂ ਸਮਝਦਾ ਸਰਕਾਰ ਦੀ ਔਰ ਪੁਲਿਸ ਦੀ ਨਲਾਇਕੀ ਹੈ ਕਿ ਉਹਨਾਂ ਨੂੰ ਇਹ ਸ਼ਹਿਰ ਦੇ ਪਚਾਸੀ ਕਾਉਂਸਲਰਾਂ ਦੀ ਪਛਾਣ ਨਹੀਂ ਔਰ ਉਹਨਾਂ ਨੂੰ ਅਣਪਛਾਤੇ ਕਹਿ ਰਹੇ ਨੇ। ਔਰ ਅਸੀਂ ਉੱਥੇ ਸੀ, ਕੀਤਾ ਤੇ ਦੇਖੋ, ਜੇ ਇਹਨਾਂ ਨੇ ਪਰਚਾ, ਉਹ ਜਿਹੜੇ ਅੰਦਰ ਸੀ ਕਾਉਂਸਲਰ, ਉਹਨਾਂ ਤੇ ਪਰਚਾ ਕੀਤਾ ਨਾ, ਉਹ ਅੰਦਰ ਸੀ, ਅਸੀਂ ਉੱਥੇ ਅੰਦਰ ਜਦੋਂ ਇਹਨਾਂ ਸਾਡੇ ਨਾਲ ਧੱਕਾ ਹੋਇਆ, ਅਸੀਂ ਅੰਦਰ ਬੈਠੇ ਹਾਂ, ਸਾਰਾ ਐਡਮਿਨਿਸਟ੍ਰੇਸ਼ਨ ਉੱਥੇ ਸੀ, ਸਾਰੀ ਪੁਲਿਸ ਉੱਥੇ ਸੀ।
ਪਰ ਉਹਦੀ ਵੀਡੀਓਗ੍ਰਾਫੀ,
ਤੇ ਜੇ ਜੇ ਕੋਈ ਗਲਤ ਕਿਸੇ ਨੇ ਕੀਤਾ ਸੀ ਤਾਂ ਮੌਕੇ ਤੇ ਕਿਉਂ ਨਹੀਂ ਫੜਿਆ ਇਹਨਾਂ ਨੇ ਸਾਨੂੰ? ਬਾਅਦ ਚੋਂ ਕਿਉਂ ਪਰਚਾ ਕੀਤਾ? ਮੌਕੇ ਤੇ ਫੜ ਕੇ ਅੰਦਰ ਦਿੰਦੇ ਸਾਨੂੰ। ਉਦੋਂ ਤੇ ਕੋਈ ਬੋਲਿਆ ਨਹੀਂ, ਉਦੋਂ ਤੇ ਭੱਜ ਗਏ ਸਾਰੇ। ਆਪਣਾ ਨਾਮ ਮੇਅਰ ਦਾ ਅਨਾਉਂਸ ਕੀਤਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਪ੍ਰੋਸੈਸ ਕੋਈ ਪੂਰਾ ਕੀਤਾ ਨਹੀਂ। ਔਰ ਅੱਜ ਤੱਕ ਸਭ ਤੋਂ ਵੱਡੀ ਗੱਲ, ਜੇ ਮੇਅਰ ਬਣਾ ਲਿਆ, ਸੀਨੀਅਰ ਡਿਪਟੀ ਮੇਅਰ, ਰਿਜ਼ਲਟ ਕਿਉਂ ਨਹੀਂ ਡਿਕਲੇਅਰ ਕੀਤਾ ਕਿ ਮੇਅਰ ਨੂੰ ਕਿੰਨੀਆਂ ਵੋਟਾਂ ਪਈਆਂ, ਕਿੰਨੇ ਬੰਦਿਆਂ ਨੇ ਹੱਥ ਖੜੇ ਕੀਤੇ ਨੇ? ਉਹ ਤਾਂ ਹਲੇ ਤੱਕ ਇਹਨਾਂ ਕੋਲ ਅਨਾਉਂਸ ਨਹੀਂ ਹੋਇਆ। ਔਰ ਤੁਸੀਂ ਭਗਵੰਤ ਮਾਨ ਜਿਹੜੇ ਸਾਡੇ ਪੰਜਾਬ ਦੇ ਸੀਐਮ ਨੇ, ਸਾਰੇ ਪੰਜਾਬ ਦੇ ਪਟਿਆਲੇ ਦਾ ਮੇਅਰ ਬਣਿਆ, ਲੁਧਿਆਣੇ ਦਾ ਮੇਅਰ ਬਣਿਆ ਔਰ ਜਲੰਧਰ ਦਾ ਮੇਅਰ ਬਣਿਆ, ਉਹਨੂੰ ਟਵੀਟ ਕਰਕੇ ਇਹਨਾਂ ਨੇ ਵਧਾਈ ਦਿੱਤੀ ਹੈ। ਔਰ ਅੰਮ੍ਰਿਤਸਰ ਦੇ ਮੇਅਰ ਨੂੰ ਹਲੇ ਤੱਕ ਭਗਵੰਤ ਮਾਨ ਜੀ ਨੇ ਟਵੀਟ ਕਰਕੇ ਵਧਾਈ ਨਹੀਂ ਦਿੱਤੀ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹ ਹਫਤੇ ਦਾ ਮੇਅਰ ਹੈ, ਹਫਤਾ ਨਹੀਂ ਤਾਂ ਦਸ, ਇਸ ਤੋਂ ਜ਼ਿਆਦਾ ਦਾ ਮੇਅਰ ਨਹੀਂ। ਜੇ ਇਹਨਾਂ 'ਚ ਕੌਨਫੀਡੈਂਸ ਹੁੰਦਾ ਤੇ ਉਹਦਾ ਵੀ ਇਹ ਵਧਾਈ ਦਿੰਦੇ ਭਗਵੰਤ ਮਾਨ।
ਪਰ ਇਹ ਕਹਿੰਦੇ ਵੀਡੀਓਗ੍ਰਾਫੀ।
ਤੇ ਕਹਿ ਰਿਹਾ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਉੱਥੇ ਅੰਦਰ ਕੈਮਰੇ ਲੱਗੇ ਸੀ, ਅਸੀਂ ਆਪ ਦੇਖੇ ਕੈਮਰੇ, ਉਹਨੂੰ ਸਾਹਮਣੇ ਲਿਆਉਣ। ਉਹ ਵੀਡੀਓਗ੍ਰਾਫੀ ਕਿਉਂ ਨਹੀਂ ਦਿਖਾਉਂਦੇ? ਜੇ ਇਹਨਾਂ ਦੇ ਸੱਚ ਹੋਵੇ, ਅੱਜ ਸੱਚ ਹੋਵੇ ਕਿ ਜੇ ਇਹਨਾਂ ਨੂੰ ਪਤਾ ਹੋਵੇ ਕਿ ਇਹਨਾਂ ਦਾ ਮੇਅਰ ਬਣਿਆ ਔਰ ਇਹਨਾਂ ਕੋਲ ਬੰਦੇ ਵੱਧ ਸੀ, ਤੇ ਕਿਉਂ ਨਹੀਂ ਸ਼ੋਅ ਕਰਦੇ? ਬੰਦੇ ਵੱਧ ਕਿੱਥੋਂ ਹੋ ਜਾਣਗੇ, ਮੈਨੂੰ ਦੱਸੋ? ਇਕਤਾਲੀ ਤੁਹਾਡੇ ਕੋਲ ਆ ਬੈਠੇ ਹਾਂ ਅਸੀਂ, ਚਾਰ ਅਕਾਲੀ ਦਲ ਨੇ ਸਾਡੇ ਨਾਲ ਬਹਿ ਕੇ ਪ੍ਰੋਟੈਸਟ ਕੀਤਾ, ਪੰਤਾਲੀ ਹੋ ਗਏ, ਸੱਤ ਬੀਜੇਪੀ ਵਾਲਿਆਂ ਦੇ ਸੀ, ਬਵੰਜਾ ਹੋ ਗਏ, ਤੇ ਕਿੱਥੋਂ ਮੈਜੋਰਟੀ ਰਹਿ ਗਈ? ਕੈਲਕੂਲੇਸ਼ਨ ਤੇ ਉਹੀ ਹੈ ਨਾ, ਪਚਾਸੀ ਪਲੱਸ ਸੱਤ ਦੀ ਕੈਲਕੂਲੇਸ਼ਨ ਟੋਟਲ ਬਾਨਵੇਂ ਦੀ ਸੀ, ਤੇ ਉਹਦੀ ਮੈਂ ਤੁਹਾਨੂੰ ਬੰਦੇ ਗਿਣਾਤੇ, ਉਦਾਂ ਹੀ ਗਿਣਾ ਦਿੱਤੇ, ਔਰ ਇਕਤਾਲੀ ਅੱਜ ਵੀ ਇੱਥੇ ਬੈਠੇ ਆ।
ਸੋਨੀ ਸਾਹਿਬ,
ਬੌਖਲਾਹਟ ਸਮਝੋ ਵੀ ਜਿਹੜੇ ਅਣਪਛਾਤੇ ਕੌਂਸਲਰਸ ਤੇ ਦਬਾਅ ਪਾਉਣ ਵਾਸਤੇ ਜਿਹੜਾ ਕਿ ਕੇਸ ਕੀਤਾ ਗਿਆ, ਬੌਖਲਾਹਟ ਹੈ, ਕਿਉਂਕਿ ਤੁਸੀਂ ਇਕੱਠੇ ਹੋ, ਤੁਹਾਨੂੰ ਤੋੜ ਨਹੀਂ ਸਕੇ ਅੱਜ।
ਨਾ ਕਾਂਗਰਸ ਪਾਰਟੀ ਦਾ ਕੋਈ ਵਰਕਰ ਡਰਿਆ, ਨਾ ਕੋਈ ਕਾਉਂਸਲਰ ਡਰਿਆ, ਨਾ ਕੋਈ ਨੇਤਾ ਡਰਿਆ, ਨਾ ਕੋਈ ਲੀਡਰ ਨਾ ਡਰੇਗਾ, ਨਾ ਡਰਾਂਗੇ। ਇਦਾਂ ਦੇ ਇਹ ਇੱਕ ਪਰਚਾ ਕਹਿੰਦੇ, ਭਾਵੇਂ ਸੌ ਪਰਚੇ ਕਰ ਲੈਣ, ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂ, ਔਰ ਜਿੰਨਾ ਮਰਜ਼ੀ ਡਰਾ ਲੈਣ।
ਅੱਛਾ, ਤੁਹਾਨੂੰ ਕੋਈ ਤੁਹਾਨੂੰ ਕੋਈ ਪੁਲਿਸ
ਮੈਂ
ਹਾਈ ਕੋਰਟ ਦਾ ਜਿਹੜਾ ਰੁਖ ਕੀਤਾ ਸੀ ਤੁਸੀਂ?
ਵੱਲੋਂ ਪੁਲਿਸ ਵੱਲੋਂ ਸੰਮਨ ਆਏ ਜੀ?
ਦੇਖੋ, ਹਲੇ ਸਾਨੂੰ ਕੋਈ ਪੁਲਿਸ ਵੱਲੋਂ ਇਨਫੋਰਮੇਸ਼ਨ ਨਹੀਂ, ਸਾਨੂੰ ਸਿਰਫ ਪ੍ਰੈਸ ਤੋਂ ਪਤਾ ਲੱਗ ਰਿਹਾ, ਨਿਊਜ਼ਪੇਪਰ 'ਤੇ ਆਇਆ ਕਿ ਅਣਪਛਾਤੇ ਕਾਉਂਸਲਰਾਂ ਤੇ ਪੰਜ ਕੇ ਛੇ ਦੇ ਐਫ ਆਈ ਆਰ ਕੀਤੀ।
ਪੁਲਿਸ ਵੱਲੋਂ ਕੋਈ ਸੰਮਨ ਆਏ ਤੁਹਾਨੂੰ?
ਸਾਨੂੰ ਕੋਈ ਨੋਟਿਸ ਨਹੀਂ, ਕੋਈ ਸੰਮਨ ਨਹੀਂ, ਕੋਈ ਕੁਝ ਨਹੀਂ।
ਵਿਕਾਸ ਜੀ, ਸੁਪਰੀਮ ਕੋਰਟ ਵੱਲ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਵੇ।
ਦੇਖੋ, ਸੁਪਰੀਮ ਕੋਰਟ ਦੀ ਗੱਲ ਨਹੀਂ, ਹਾਲੇ ਸਾਡਾ ਜਿਹੜਾ ਕੇਸ ਹਾਈ ਕੋਰਟ 'ਚ ਪੈਂਡਿੰਗ ਹੈ। ਹਾਲੇ ਤੱਕ ਜਿਹੜੀ ਸਾਡੀ ਉਹ ਸਟੇਟਸ ਜਿਹੜਾ ਉਹ ਪਟੀਸ਼ਨ ਜਿਹੜੀ ਹੈ ਉਹ ਪੈਂਡਿੰਗ ਸ਼ੋ ਕਰ ਰਹੀ ਹੈ। ਜਿੰਨੀ ਦੇਰ ਤੱਕ ਹਾਈ ਕੋਰਟ ਦਾ ਕੋਈ ਸਾਨੂੰ ਹਾਲੇ ਸਟੇਟਸ ਨਹੀਂ ਕਲੀਅਰ ਹੁੰਦਾ, ਉਨੀ ਦੇਰ ਤੱਕ ਅਸੀਂ ਹਾਈ ਕੋਰਟ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ।
ਅ- ਅਗਲਾ ਏਜੰਡਾ ਕੀ ਰਹੇਗਾ?
ਇੱਕ ਗੱਲ ਵਿਕਾਸ ਜੀ, ਇੱਕ ਗੱਲ ਕਲੀਅਰ ਕਰੋ, ਰਿਜੈਕਟ ਹੋਈ ਹੈ ਜਾਂ ਪੈਂਡਿੰਗ ਹੈ ਜੀ?
ਤੁਸੀਂ ਮੀਟਿੰਗ ਕੀਤੀ ਹੈ।
ਪੈਂਡਿੰਗ ਹੈ ਜੀ, ਕੋਈ ਰਿਜੈਕਟ ਨਹੀਂ ਹੋਈ, ਉਹ ਵੀ ਗਲਤ ਇਨਫੋਰਮੇਸ਼ਨ ਕੀਤੀ ਗਈ ਹੈ। ਸਾਡਾ ਜਿਹੜਾ ਹਾਈ ਕੋਰਟ 'ਤੇ ਕੇਸ ਹੈ ਉਹ ਪੈਂਡਿੰਗ ਚੱਲ ਰਿਹਾ।
ਵਿਕਾਸ ਜੀ, ਅਗਲਾ ਏਜੰਡਾ ਕੀ ਰਹੇਗਾ? ਤੁਸੀਂ ਸਾਰੇ ਕਾਉਂਸਲਰ ਸਦਨ ਜਿੱਥੇ ਬੈਠੇ ਹੋ, ਇੱਥੇ ਸਾਰੇ ਪਚਾਸੀ ਦੇ ਪਚਾਸੀ ਕਾਉਂਸਲਰ, ਲੇਕਿਨ ਪਹਿਲੀ ਮੀਟਿੰਗ ਤੁਸੀਂ ਆਪਣੇ ਕਾਂਗਰਸ ਕਾਉਂਸਲਰਾਂ ਨਾਲ ਕੀਤੀ ਹੈ ਸਦਨ ਦੇ ਵਿੱਚ।
ਰਣਨੀਤੀ ਕੀ ਹੋਏਗੀ ਤੁਹਾਡੀ?
ਦੇਖੋ, ਇਹ ਸਾਡਾ ਆਪਣਾ ਹਾਊਸ ਹੈ, ਕਾਉਂਸਲਰ ਦਾ ਹਾਊਸ ਹੈ, ਅਸੀਂ ਕਿਸੇ ਵੇਲੇ ਵੀ ਆ ਸਕਦੇ ਹਾਂ।
ਔਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਸੀਂ ਰੈਗੂਲਰ ਇੱਥੇ ਕਾਰਪੋਰੇਸ਼ਨ ਹਾਊਸ ਆਵਾਂਗੇ ਔਰ ਜੇ ਕਿਸੇ ਨੂੰ ਕੋਈ ਵੀ ਮੁਸ਼ਕਲ ਆਏਗੀ, ਅਸੀਂ ਸਾਰੇ ਰਲ ਕੇ ਅ, ਇੱਥੋਂ ਦੇ ਆਪਣੇ ਕਿਸੇ ਦੀ ਵਾਰਡ ਦੀ, ਕਿਸੇ ਵੀ ਕੌਂਸਲਰ ਵਾਰਡ ਦੀ ਮੁਸ਼ਕਲ ਆਏਗੀ, ਅਸੀਂ ਸਾਰੇ ਉਹਦੀ ਵਾਰਡ ਦੀ ਮੁਸ਼ਕਲ ਹੱਲ ਕਰਾਂਗੇ। ਔਰ ਜੇ ਕਿਸੇ ਨੇ, ਪੁਲਿਸ ਅਫਸਰ ਨੇ ਜਾਂ ਕਿਸੇ ਪੁਲਿਸ ਨੇ ਸਾਡੇ ਕਿਸੇ ਕੌਂਸਲਰ ਨਾਲ ਧੱਕਾ ਕੀਤਾ, ਅਸੀਂ ਸਾਰੇ ਸ਼ਹਿਰ 'ਚ ਫਿਰ ਦੁਬਾਰਾ ਇਕੱਠੇ ਹੋਵਾਂਗੇ ਔਰ ਪ੍ਰੋਟੈਸਟ ਕਰਾਂਗੇ। ਪੁਲਿਸ ਨੂੰ ਧੱਕਾ ਨਹੀਂ ਕਰਨ ਦਿਆਂਗੇ, ਆਪਣੇ ਕਿਸੇ ਬੰਦੇ ਦਾ ਧੱਕਾ ਨਹੀਂ ਹੋਣ ਦਿਆਂਗੇ।
ਜਿਹੜਾ ਕੌਂਸਲਰ ਵਾਸਤੇ ਰੂਮ ਹੈ, ਉਹ ਉਹ
ਅੱਛਾ ਸਾਹਿਬ, ਵਿਕਾਸ ਜੀ, ਤੁਸੀਂ ਕਿਹਾ ਪੈਨਲ।
ਹਾਂਜੀ,
ਜਿਹੜਾ ਕੌਂਸਲਰ ਵਾਸਤੇ ਰੂਮ ਬੈਠਣ ਦਾ ਹੈਗਾ, ਉਹ ਤੁਹਾਨੂੰ ਨਹੀਂ ਦਿੱਤਾ ਗਿਆ, ਪ੍ਰੋਵਾਈਡ ਨਹੀਂ ਕਰਵਾਇਆ ਗਿਆ।
ਤਾਲਾ ਲਾ ਕੇ ਚਲੇ ਗਏ। ਦੋ ਵਜੇ ਅਸੀਂ ਸਾਰੇ ਕਾਉਂਸਲਰ ਅੱਜ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ ਔਰ ਉਹ ਜਿਹੜਾ ਕਾਉਂਸਲਰ ਰੂਮ ਬਣਿਆ ਹੋਇਆ, ਉੱਥੇ ਕਾਨਫਰੰਸ ਰੂਮ ਹੈ, ਅਸੀਂ ਉੱਥੇ ਕਿਹਾ ਉਹਨੂੰ ਖੋਲੋ, ਪਰ ਇਹਨਾਂ ਨੇ ਨਹੀਂ ਖੋਲਿਆ। ਇਹ ਮੀਟਿੰਗ ਹਾਲ ਖੁੱਲ ਗਿਆ। ਕੋਈ ਨਹੀਂ, ਅਸੀਂ ਮੀਟਿੰਗ ਕਰਨੀ ਸੀ, ਅਸੀਂ ਇੱਥੇ ਕਰ ਲਈ।
ਵਿਕਾਸ ਜੀ, ਕਿਹਨੂੰ ਮੰਨਦੇ ਕਿ ਤਾਲਾ ਕਿਸ ਨੇ ਲਵਾਇਆ? ਕਿਉਂਕਿ ਅਹ, ਨਗਰ ਨਿਗਮ ਤੇ ਚਾਰ ਪੰਜ ਵਜੇ ਤੱਕ ਰਹਿੰਦਾ ਜੀ।
ਹਾਲੇ ਵੀ ਤੁਹਾਨੂੰ ਕੋਈ ਸ਼ੱਕ ਹੈ ਕਿ ਕਿੰਨੇ ਕੀਤਾ ਹੋਵੇਗਾ? ਮੈਨੂੰ ਦੱਸਣ ਦੀ ਲੋੜ ਹੈ? ਤੁਹਾਡੇ ਸਾਹਮਣੇ ਹੀ ਹੈ ਕਿੰਨੇ ਕੀਤਾ ਹੈ। ਇਹ ਉਸ ਦਿਨ ਤੋਂ ਘਬਰਾਏ ਹੋਏ ਨੇ। ਇਹਨਾਂ ਨੂੰ ਵੀ ਪਤਾ ਹੈ ਕਿ ਜਿਸ ਘਬਰਾਹਟ ਦੇ ਨਾਲ ਇਹਨਾਂ ਨੇ ਉੱਥੇ ਉਸ ਦਿਨ ਆਪਣਾ ਮੇਅਰ ਅਨਾਉਂਸ ਕਰ ਲਿਆ, ਇਹ ਮੇਅਰ ਜ਼ਿਆਦਾ ਦੇਰ ਰਹਿਣ ਵਾਲਾ ਨਹੀਂ। ਇਹਨਾਂ ਨੂੰ ਆਪ ਘਬਰਾਹਟ ਪਈ ਹੋਈ ਹੈ। ਅੱਜ ਦੇਖ ਲਓ, ਸ਼ਹਿਰ 'ਚ ਕੋਈ ਇਹਨਾਂ ਨੂੰ ਵਧਾਈ ਦੇਣ ਵਾਲਾ ਨਹੀਂ। ਸ਼ਹਿਰ 'ਚ ਕਿਤੇ ਇਹਨਾਂ ਦੀ ਵਧਾਈ ਦਾ ਹੋਰਡਿੰਗ ਨਹੀਂ ਲੱਗਾ, ਇਹਨਾਂ ਨੂੰ ਕੋਈ ਮੇਅਰ ਬਣਿਆ ਹੋਵੇ ਸ਼ਹਿਰ ਦਾ ਤੇ ਕੋਈ।
ਲੈ ਕੇ ਇਸ਼ੂਜ਼ ਕ੍ਰੀਏਟ ਹੋਏ ਨੇ, ਸੀਨੀਅਰ ਡਿਪਟੀ ਮੇਅਰ ਨੂੰ ਲੈ ਕੇ ਇਸ਼ੂਜ਼ ਕ੍ਰੀਏਟ ਹੋਏ। ਅਸੀਂ ਮੰਤਰੀ ਨੂੰ ਗੱਲ ਕੀਤੀ ਸੀ, ਕਹਿੰਦੇ ਰਿਊਮਰ ਹੈਗੇ, ਕੁਝ ਨਹੀਂ ਹੈਗਾ।
ਤੇ ਫਿਰ ਉਸ ਦਿਨ ਉਸ ਦਿਨ ਮੇਅਰ ਜਿਸ ਦਿਨ ਚਾਰਜ ਲੈਣ ਆਇਆ ਹੈ, ਉਸ ਦਿਨ senior deputy mayor, deputy mayor ਕਿਉਂ ਨਹੀਂ ਆਏ? ਅੱਜ ਮੈਂ ਤੇ ਕਹਿ ਰਿਹਾ, ਓਪਨ ਚੈਲੰਜ ਕਰਦਾ ਇਹਨਾਂ ਦੇ ਮੰਤਰੀ ਨੂੰ ਔਰ ਇਹਨਾਂ ਦੇ ਸਮੁੱਚੀ ਜਿੰਨੀ ਵੀ ਆਪ ਦੀ ਲੀਡਰਸ਼ਿਪ ਹੈ, ਇਹਨਾਂ ਨੂੰ ਕਹੋ ਅੱਜ ਜਿਹੜੀ ਜਗ੍ਹਾ ਤੇ ਕਹਿਣਗੇ, ਅਸੀਂ ਸਾਰੇ ਕਾਉਂਸਲਰ ਤਿਆਰ ਬੈਠੇ ਆ। ਜਿਹੜੀ ਜਗ੍ਹਾ ਤੇ ਕਹਿਣਗੇ, ਅਸੀਂ ਆਪਣੇ ਤਿਆਰੇ ਇਕਤਾਲੀ ਦੇ ਇਕਤਾਲੀ ਔਰ ਹੋਰ ਵੀ ਜਿਹੜੇ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਲੈ ਕੇ ਬੈਠਣ ਤਿਆਰ ਹੈ। ਸਾਡੇ ਨਾਲ ਸਾਹਮਣੇ ਡਿਬੇਟ ਕਰ ਲੈਣ, ਸਾਹਮਣੇ ਬੈਠ ਕੇ ਆਪਣੀ ਸਟਰੈਂਥ ਦਿਖਾ ਦੇਣ। ਜੇ ਆਪਣੀ ਸਟਰੈਂਥ ਦਿਖਾ ਦੇਣਗੇ, ਅਸੀਂ ਅੱਜ ਤੋਂ ਬਾਅਦ ਜੋ ਪ੍ਰੋਟੈਸਟ ਕਰਨਾ ਛੱਡ ਦਾਂਗੇ। ਅਸੀਂ ਇਹਨੂੰ ਆਪਣਾ ਮੇਅਰ ਮੰਨ
ਅੱਛਾ ਸਰ, ਪੰਦਰਾਂ ਦਿਨ ਬਾਅਦ ਹਾਊਸ ਦੀ ਮੀਟਿੰਗ ਵੀ ਹੋਣ ਜਾ ਰਹੀ, ਦੋ ਦੋ ਸਵਾਲ ਹੈ। ਪੰਦਰਾਂ ਦਿਨ ਬਾਅਦ ਹਾਊਸ ਦੀ ਮੀਟਿੰਗ, ਤੁਸੀਂ ਹਿੱਸਾ ਲਓਗੇ ਜੀ ਉਹਦਾ?
ਇਹ ਦੇਖੋ, ਜੋ ਕੌਂਸਲਰ ਸਾਹਿਬਾਨ ਸਾਰੇ ਜੋ ਫੈਸਲਾ ਕਰਨਗੇ, ਜੋ ਸਾਡੀ ਹਾਈ ਕਮਾਂਡ ਸਾਨੂੰ ਅ, ਫੈ- ਅ, ਹੁਕਮ ਕਰੇਗੀ, ਅਸੀਂ ਉੱਥੇ ਦੇਖਾਂਗੇ। ਹਲੇ ਤੇ ਮੈਨੂੰ ਲੱਗਦਾ ਹੈ ਕਿ ਜਿੱਦਣ ਤੱਕ ਇਹਨਾਂ ਨੇ ਹਾਊਸ ਦੀ ਮੀਟਿੰਗ ਕਾਲ ਕਰਨੀ ਹੈ, ਇਹਨਾਂ ਨੇ ਆਪ ਹੀ ਇੱਥੋਂ ਚੇਅਰ ਤੋਂ ਇਹਨਾਂ ਨੂੰ ਉਤਰਨਾ ਪੈਣਾ।
ਅੱਛਾ, ਤੁਸੀਂ ਪੈਰਲਲ ਹੁਣ ਸ- ਸਮਝੋਗੇ ਕਿ ਤੁਸੀਂ ਮੇਅਰ ਹਾਊਸ ਚਲਾਓਗੇ ਇੱਥੇ ਬੈਠ ਕੇ? ਬਿਲਕੁਲ ਚਲਾਵਾਂਗੇ।
ਦੇਖੋ, ਚਲਾਣਾ ਹੀ ਹੈ, ਬਿਲਕੁਲ ਮੰਨਦਾ ਚਲਾਵਾਂਗੇ। ਅਸੀਂ ਆਪਣੇ ਕੌਂਸਲਰ ਲੋਕਾਂ ਨੇ ਜਿਤਾਇਆ ਸੀ, ਕੰਮ ਕਰਾਣੇ। ਕਾਰਪੋਰੇਸ਼ਨ ਸਾਡੀ ਹੈ, ਕਾਰਪੋਰੇਸ਼ਨ ਕਿਸੇ ਦੀ ਕੋਈ ਪਰਸਨਲ ਨਹੀਂ ਹੈ। ਅਸੀਂ ਜਿੱਥੇ ਵੀ ਲੋੜ ਪੈਗੀ, ਅਸੀਂ ਰੋਜ਼ ਇਕੱਠੇ ਹੋਇਆ ਕਰਾਂਗੇ।
ਕੁਲਦੀਪ ਧਾਲੀਵਾਲ ਦਾ ਬਿਆਨ ਆਇਆ ਸੀ ਉਧਰ ਇੱਥੇ ਆਏ ਸੀ, ਉਹ ਕਹਿੰਦੇ ਜੀ ਇਹ ਬਿਲਕੁਲ ਲੋਕਤੰਤਰ ਤਰੀਕੇ ਦੇ ਨਾਲ।
ਫਿਰ ਕਿਉਂ ਨਹੀਂ ਡਿਕਲੇਅਰ ਕਰਦੇ? ਵੀਡੀਓਗ੍ਰਾਫੀ ਉਧਰ ਅੰਦਰ ਸੀ, ਇਹਨਾਂ ਦੇ ਬੰਦਿਆਂ ਨੇ ਵੀਡੀਓਗ੍ਰਾਫੀ ਕੀਤੀ।
ਉਹ ਕਹਿੰਦੇ ਵੀਡੀਓਗ੍ਰਾਫੀ ਲੜੋ ਜਿੱਥੋਂ ਜਾ ਕੇ ਲੈਣੀ ਹੈ।
ਦੇਖੋ, ਪ੍ਰੈਸ ਨੂੰ ਦਿਖਾ ਦੇਣ, ਮੈਂ ਤੇ ਚੈਲੰਜ ਕਰ ਰਿਹਾ, ਦਿਖਾ ਦੇਣ। ਜੇ ਇਹਨਾਂ ਦੇ ਬੰਦੇ ਉੱਥੇ ਅ, ਇਹਨਾਂ ਦੀ VOTING ਕਰਾਈ ਹੋਵੇ, ਜੇ ਇਹਨਾਂ ਨੇ ਹੱਥ ਖੜੇ ਕਰਾਏ ਹੋਣ, ਇਹਨਾਂ ਦੀ ਗਿਣਤੀ ਵੱਧ ਹੋਏਗੀ, ਅਸੀਂ ਕਾਂਗਰਸ ਵਾਲੇ ਪ੍ਰੋਟੈਸਟ ਕਰਨਾ ਬੰਦ ਕਰਾਂਗੇ ਔਰ ਇਹਨਾਂ ਦੇ ਮੇਅਰ, ਜਿਹਨੂੰ ਵੀ ਇਹ ਮੇਅਰ ਬਣਾਉਣਗੇ, ਅਸੀਂ ਉਹਨੂੰ ਆਪਣਾ ਮੇਅਰ ਮੰਨਾਂਗੇ।
ਕਹਿੰਦੇ ਤੁਸੀਂ ਕੈਮਰੇ ਤੇ ਮੇਨ ਐਵੀਡੈਂਸ ਸਾਰਾ ਕੁਝ ਤੋੜ ਹੀ ਦਿੱਤਾ, ਕਹਿੰਦੇ ਅਣਪਛਾਤੇ।
ਸਾਨੂੰ ਪੈਨ ਤੱਕ ਦੇ ਅੰਦਰ ਲੈ ਕੇ ਜਾਣ ਨਹੀਂ ਦਿੱਤਾ ਗਿਆ। ਔਰ ਤੁਸੀਂ ਮੰਨਦੇ ਹੋ ਕਿ ਅਸੀਂ ਅੰਦਰ ਧੱਕਾ ਕਰ ਲਿਆ ਔਰ ਇਹ ਸਾਨੂੰ ਬਾਹਰ ਅਹ, ਸਿੱਧੇ ਆਉਣ ਦੇਣਗੇ? ਸਾਡੇ ਨਾਲ ਤੇ ਦੇਖੋ, ਜਿਹੜੇ ਜੈਂਟਸ ਕਾਉਂਸਲਰ ਸੀ ਉਹਨਾਂ ਨਾਲ ਤੇ ਜੋ ਕੀਤਾ ਕੀਤਾ, ਲੇਡੀਜ਼ ਕਾਉਂਸਲਰ ਦੇ ਨੂੰ ਪੰਜ ਪੰਜ ਛੇ ਛੇ ਵਾਰੀ ਇਹਨਾਂ ਨੇ ਚੁਣੇ ਹੋਏ ਨੁਮਾਇੰਦਿਆਂ ਦੀ ਇੰਨੀ ਇੰਨੀ ਵਾਰੀ ਚੈਕਿੰਗ ਕਰਨੀ। ਸਾਡੇ ਤੋਂ ਇਹਨਾਂ ਨੂੰ ਕਾਹਦਾ ਡਰ ਸੀ ਕਿ ਜਿਹੜੇ ਇੰਨੇ? ਔਰ ਕੁਛ ਇਦਾਂ ਦਾ ਕੁਛ ਨਹੀਂ ਅੰਦਰ ਹੋਇਆ। ਲੱਕੀ ਜੀ ਅੰਦਰ ਸੀ, ਅਸ਼ਵਨੀ ਕਾਲੇ ਸ਼ਾਹ ਜੀ ਅੰਦਰ ਸੀ, ਜਿੰਨੇ ਤੁਸੀਂ ਇਹਨਾਂ ਨੂੰ ਪੁੱਛ ਲਓ, ਇਹ ਵੀ ਬੈਠੇ ਨੇ, ਅਹ, ਲੱਕੀ ਬਾਜੀ ਬੈਠੇ ਨੇ, ਸਾਰੇ ਇੱਥੇ ਬੈਠੇ ਨੇ।
ਤਿੰਨ ਹਾਊਸ ਆ ਜੀ ਆਪਣੇ, ਤਿੰਨ ਹਾਊਸ, ਰਾਜ ਸਭਾ, ਵਿਧਾਨ ਸਭਾ ਤੇ ਮਿੰਨੀ ਹਾਊਸ, ਜਿਹਨੂੰ ਅਸੀਂ ਕਾਰਪੋਰੇਸ਼ਨ ਕਹਿੰਦੇ ਹਾਂ।
ਕਾਰਪੋਰੇਸ਼ਨ।
ਜਿੰਨੇ ਹਾਊਸ ਚੱਲਦੇ ਨੇ ਜਾਂ ਸੋ ਸਮਾਗਮ ਹੁੰਦਾ, ਕਦੀ ਪੁਲਿਸ ਅੰਦਰ ਦੇਖੀ ਆ ਸਿਵਲ ਡਰੈਸ ਦੇ ਵਿੱਚ?